ਪੰਜਾਬ ਦੀ ਸ਼ੇਰਨੀ ਜਿੰਦਾਬਾਦ! ਪੰਜਾਬ ਦੀ ਸ਼ੇਰਨੀ ਜਿੰਦਾਬਾਦ! ਪੰਜਾਬ ਦੀ ਸ਼ੇਰਨੀ ਜਿੰਦਾਬਾਦ!
ਪੰਜਾਬ ਦੀ ਸ਼ੇਰਨੀ
ਜਿੰਦਾਬਾਦ!
ਕਿਸਾਨਾਂ ਦੀ ਸ਼ੇਰਨੀ ਜਿੰਦਾਬਾਦ!
ਮੇਰੀ ਭੈਣ ਕੁਲਵਿੰਦਰ ਕੌਰ, ਜਿੰਨੇ ਸ਼ੇਰਾਂ ਵਾਲਾ ਕੰਮ ਕੀਤਾ ਵਾ, ਸਦਾ ਹੀ ਇਹਨੂੰ ਮੇਰੇ ਵੱਲੋਂ ਸਲੂਟ ਰਹੂਗਾ। ਕਿਸਾਨ ਕ੍ਰਾਂਤੀ ਕਿਸਾਨ ਯੂਨੀਅਨ ਜਿੰਦਾਬਾਦ! ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ!
ਕੰਗਣਾ ਥੱਪੜ ਕਾਂਡ ਤੋਂ ਬਾਅਦ ਜੋ ਲਾਈਮਲਾਈਟ ਦੇ ਵਿੱਚ ਆਈ, ਚਰਚਾ ਦੇ ਵਿੱਚ ਆਈ ਸੀਆਈਐਸਐਫ ਦੀ ਜਵਾਨ ਕੁਲਵਿੰਦਰ ਕੌਰ ਦੀ ਹਰ ਪਾਸੇ ਚਰਚਾਵਾਂ ਹੋ ਰਹੀਆਂ ਨੇ। ਹਰ ਪਾਸਿਓਂ ਜਿੰਨੀ ਕਿ ਕਿਸੇ ਦੀ ਸਮਰੱਥਾ ਹੈ, ਉਹ ਕੁਲਵਿੰਦਰ ਕੌਰ ਦੀ ਮਾਲੀ ਮਦਦ ਵੀ ਕਰ ਰਿਹਾ। ਅੱਜ ਜੇ ਬਟਾਲਾ ਦੀ ਗੱਲ ਕਰਾਂ ਤਾਂ ਬਟਾਲਾ ਵਿੱਚ ਕੁਲਵਿੰਦਰ ਕੌਰ ਦਾ ਪੋਸਟਰ ਲਗਾ ਕੇ ਉਸ ਨੂੰ ਪੰਜਾਬ ਦੀ ਸ਼ੇਰਨੀ ਦਾ ਖਿਤਾਬ ਦਿੱਤਾ ਗਿਆ ਔਰ ਉਸ ਨੂੰ ਜਿਸ ਤਰੀਕੇ ਦੇ ਨਾਲ ਇੱਕ ਫੌਜੀ ਨੂੰ ਸਲੂਟ ਕੀਤਾ ਜਾਂਦਾ ਵਾ, ਸਲੂਟ ਕੀਤਾ ਗਿਆ। ਕੀ ਇਹ ਮਸਲਾ ਗੱਲਬਾਤ ਨਾਲ ਹੱਲ ਹੋ ਸਕਦਾ ਸੀ ਕਿ ਜਾਂ ਫਿਰ ਹੱਥ ਚੁੱਕਣਾ ਜ਼ਰੂਰੀ ਸੀ? ਗੱਲਬਾਤ ਕਰ ਲਾਂਗੇ, ਸਾਡੇ ਨਾਲ ਕਿਸਾਨ ਆਗੂ ਮੌਜੂਦ ਆ। ਕੀ ਕਹਿਣਾ ਚਾਹੋਗੇ, ਗੱਲਬਾਤ ਨਾਲ ਹੀ ਮਸਲਾ ਹੱਲ ਹੋ ਸਕਦਾ ਸੀ?
ਵੇਖੋ ਜੀ, ਗੱਲਬਾਤ ਨਾਲ ਵੀ ਹੋ ਸਕਦਾ ਸੀ, ਪਰ ਗੱਲ ਇਹ ਆ ਵੀ ਇਹਨਾਂ ਨੇ, ਸਰਕਾਰ ਨੇ ਇਹਨਾਂ ਨਾਮ ਦਿੱਤੇ ਸੀ ਜਿਹੜਾ ਕਿਸਾਨਾਂ ਦੇ ਖਿਲਾਫ ਬੋਲਿਆ, ਜਿਹੜੇ ਉਦੋਂ ਵੱਧ ਚੜ੍ਹ ਕੇ ਅਜੇ ਮਿਸ਼ਰਾ ਟੈਣੀ ਵਰਗੇ, ਜਿਹੜੇ ਕੰਗਣਾ ਰਣੌਤ ਕਰਕੇ ਕਿਸਾਨਾਂ ਦੇ ਖਿਲਾਫ ਬੋਲੇ ਤੇ ਉਹਨਾਂ ਨੂੰ ਟਿਕਟਾਂ ਦਿੱਤੀਆਂ ਨਾ, ਉਹ ਜਿੱਤ ਕੇ ਮਤਲਬ ਹੋਰ ਐਂਕੜ 'ਚ ਹੋ ਗਏ ਵੀ ਸਾਨੂੰ ਹੁਣ ਕਿਸੇ ਨੇ ਕੀ ਕਰਨਾ, ਉਹਨੇ ਗਲਤ ਬੋਲਿਆ ਤੇ ਇਹ ਕੰਮ ਹੋਇਆ। ਮੈਂ ਤੁਹਾਨੂੰ ਭਾਜੀ ਕਹੂੰਗਾ ਤੇ ਤੁਸੀਂ ਮੈਨੂੰ ਨਹੀਂ ਗੇ ਵੀ ਤੁਸੀਂ ਮੇਰੇ ਤੇ ਹੱਥ ਚੁੱਕੋਗੇ। ਜੇ ਉਹ ਗਲਤ ਬੋਲੀ ਆ ਜਾਂ ਉਹਨੇ ਅੱਤਵਾਦੀ ਕਿਹਾ ਜਾਂ ਉਹਨੇ ਖਾਲਿਸਤਾਨੀ ਕਿਹਾ ਤੇ ਫੇਰ ਹੀ ਉਹ ਕੁਲਵਿੰਦਰ ਕੌਰ ਨੂੰ ਜੋਸ਼ ਆਇਆ ਤੇ ਫੇਰ ਹੀ ਉਹ ਕੰਮ ਵਧਿਆ। ਦੂਜੀ ਗੱਲ ਇਹ ਇਹ ਨਹੀਂ ਵੀ ਅਸੀਂ ਕਿਸਾਨਾਂ ਦੇ ਖਿਲਾਫ ਬੋਲ ਕੇ ਤੇ ਟਿਕਟਾਂ ਲੈ ਕੇ ਤੇ ਐਮਪੀ ਬਣ ਕੇ ਤੇ ਅਸੀਂ ਕਿਸੇ ਦਾ ਕੋਈ ਸਵਾਰ ਦਾਂਗੇ। ਮੈਂ ਇਹ ਸਰਕਾਰਾਂ ਨੂੰ ਵੀ ਕਹਿਣਾ ਚਾਹੁੰਦਾ, ਪੰਜਾਬ ਸਰਕਾਰ ਨੂੰ ਵੀ, ਸੈਂਟਰ ਸਰਕਾਰ ਨੂੰ, ਤਜਰਬੇ ਤੋਂ ਬਗੈਰ ਇੱਧਰੋਂ ਉੱਧਰੋਂ ਫੜ ਕੇ ਬੰਦਾ ਪੰਜਾਬ ਵਾਲਿਆਂ ਨੇ ਸਭ ਸਿਖਾਲਤਾ। ਕੋਈ ਇਹਨਾਂ ਦਾ ਐਕਟਰ ਨਹੀਂ ਜਿੱਤਿਆ, ਕੋਈ ਇਹਨਾਂ ਦਾ ਗੱਲ ਇਹਨਾਂ ਨੂੰ ਪਤਾ ਲੱਗ ਗਿਆ, ਸਮਝਣ ਜਾਂ ਨਾ ਸਮਝਣ। ਕੋਈ ਇਹਨਾਂ ਦਾ ਚਾਰ ਨਹੀਂ ਬਣ ਬਣਿਆ, ਕਿਸੇ ਨੇ ਵੋਟਾਂ ਨਹੀਂ ਪਾਈਆਂ, ਕੋਈ ਕਿਸੇ ਕਲਾਕਾਰ ਨੂੰ ਨਹੀਂ ਪਾਈਆਂ। ਇਹ ਸਮਝ ਲੈਣ ਇਹ ਤੋਂ ਵੀ ਇਹ ਜੇ ਇੱਦਾਂ ਦਾ ਅਸੀਂ ਉੱਥੋਂ ਫੜ ਕੇ ਇੱਥੋਂ ਫੜ ਕੇ ਲੋਕਾਂ ਦੇ ਖਿਲਾਫ ਬੋਲਣ ਵਾਲਿਆਂ ਨੂੰ ਟਿਕਟਾਂ ਦੇਵਾਂਗੇ ਤੇ ਜਨਤਾ ਇਹੋ ਅਸਰ ਕਰੂਗੀ।
ਕੀ ਫਿਰ ਅੱਜ ਕੁਲਵਿੰਦਰ ਕੌਰ ਹੋਣਾ ਨੂੰ ਸਲੂਟ ਕਰਕੇ ਮਨ ਨੂੰ ਖੁਸ਼ੀ ਹੋਈ, ਮਾਣ ਹੋਇਆ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦੇ ਨਾਲ ਇਹ ਨਹੀਂ ਕਹਿ ਸਕਦੇ ਕਿ ਮੇਰੇ ਖਿਆਲ 'ਚ ਕੋਈ ਇੱਥੇ ਖੜਾ ਇਨਸਾਨ ਇਹ ਨਹੀਂ ਕਹਿ ਸਕਦਾ ਕਿ ਮੇਰੇ ਦਿਲ ਨੂੰ ਸਕੂਨ ਨਹੀਂ ਹੋਇਆ। ਹਰ ਇਨਸਾਨ ਨੂੰ, ਚਾਹੇ ਉਹ ਪੰਜਾਬੀ ਹੈ, ਚਾਹੇ ਉਹ ਹਿੰਦੀ ਹੈ, ਚਾਹੇ ਹਿੰਦੂ ਹੈ, ਚਾਹੇ ਉਹ ਸਰਦਾਰ ਹੈ, ਹਰ ਇੱਕ ਨੂੰ ਅੱਜ ਬੜਾ ਦਿਲਾਂ ਨੂੰ ਸਕੂਨ ਮਿਲਿਆ। ਔਰ ਨਾਲੇ ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ ਨੇ, ਉਹ ਮਰਨ ਦਿੰਦੇ ਹੀ ਨਹੀਂ।
ਚਾਹੇ ਉਹ ਪਹਾੜ ਤੇ ਹੋਏ, ਚਾਹੇ ਉਹ ਕਿਤੇ ਜੰਮੂ ਕਸ਼ਮੀਰ 'ਚ ਹੋਏ, ਚਾਹੇ ਕਿਤੇ ਸਿਵਲ ਏਅਰਪੋਰਟ ਤੇ ਹੋਏ, ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ ਉਹ ਕਿੱਥੇ ਮਰਨ ਦਿੰਦੇ ਨੇ? ਮਰਨੀਆਂ ਦੇਣੀਆਂ ਵੀ ਨਹੀਂ ਚਾਹੀਦੀਆਂ। ਜਿੱਥੇ ਤੁਹਾਡੇ ਨਾਲ ਇਹ ਕੁਝ ਵਾਪਰਦਾ ਹੈ, ਜਿਹੜੀ ਭਾਸ਼ਾ ਹੈ ਭੱਦੀ ਭਾਸ਼ਾ, ਅੱਜ ਤੱਕ ਅਸੀਂ ਕਦੀ ਨਾ ਇਲੈਕਸ਼ਨ 'ਚ, ਨਾ ਕਦੀ ਇਹੋ ਜਿਹੇ ਆਵਾ ਜਾਵਾ 'ਚ, ਨਾ ਕਦੀ ਅੱਜ ਦੀ ਡੇਟ 'ਚ ਜਿਹੜੀਆਂ ਹੁਣ ਤੁਹਾਡੇ ਸਾਹਮਣੇ ਨੇ ਜਿਹੜੀਆਂ ਇਲੈਕਸ਼ਨਾਂ ਹੋਈਆਂ, ਇੰਨੀ ਭੱਦੀ ਭਾਸ਼ਾ ਦੀ ਵਰਤੋਂ ਕੀਤੀ ਗਈ, ਸ਼ਾਇਦ ਇਹ ਜ਼ਿੰਦਗੀ 'ਚ ਪਹਿਲੀ ਵਾਰੀ ਹੋਏਗਾ। ਲੇਕਿਨ ਹੁਣ ਜਿਹੜੀ ਗੱਲ ਹੋ ਰਹੀ ਆ ਕੰਗਣਾ ਦੀ, ਇਹ ਪਤਾ ਨਹੀਂ ਕਿ ਜਾਂ ਇਹਨੂੰ ਕੋਈ ਜੰਮਣ ਲੱਗਿਆਂ ਕੋਈ ਸਰਦਾਰ ਨੇ ਗੁੜਤੀ ਦਿੱਤੀ ਕਿ ਤੂੰ ਹਮੇਸ਼ਾ ਸਰਦਾਰਾਂ ਦੇ ਅਗੇਂਸਟ ਬੋਲਣਾ। ਉਹਦੇ ਤੋਂ ਤੁਸੀਂ ਵੇਖੋ, ਕਦੀ ਵੀ ਚੰਗੀ ਗੱਲ ਨਹੀਂ ਮੂੰਹੋਂ ਨਿਕਲਦੀ। ਹਰ ਗੱਲ ਤੇ ਉਗਰਵਾਦੀ, ਹਰ ਗੱਲ ਤੇ ਫਸਲਾਵਾਦੀ, ਹਰ ਗੱਲ ਤੇ ਆ ਜੀ ਉਹ ਜੀ। ਲੇਕਿਨ ਇਸ ਕੁੜੀ ਨੇ ਆਪਣੀ ਡਿਊਟੀ ਜਿਹੜੀ ਆ, ਮੈਂ ਥੋੜ੍ਹਾ ਜਿਹਾ ਡਿਊਟੀ ਬਾਰੇ ਤੁਹਾਨੂੰ ਦੱਸ ਦਿੰਦਾ। ਇਹ ਜਿਹੜੀ ਸਿਵਲ ਐਵੀਏਸ਼ਨ ਦੀ ਡਿਊਟੀ ਹੈ, ਇਹ ਸਕਰੀਨਿੰਗ ਮਸ਼ੀਨ ਦੇ ਵਿੱਚੋਂ ਦੀ ਲਾਗੋਂ ਦੀ ਲੱਗਣਾ ਪੈਂਦਾ। ਉਹਦੇ ਤੇ ਇੱਕੋ ਹੀ ਜਵਾਨ ਹੁੰਦਾ ਜਿਹੜਾ ਇਹ ਡਿਊਟੀ ਕਰ ਰਹੀ ਸੀ ਜਿੱਥੇ, ਤੇ ਉੱਥੋਂ ਦੀ ਇੱਕੋ ਹੀ ਮੈਂਬਰ ਜਿਹੜਾ ਉਹ ਨਿਕਲਦਾ। ਉਹਨੇ ਉੱਥੋਂ ਦੀ ਜਾਣ ਦੀ ਬਜਾਏ ਉਹ ਦੂਜੇ ਪਾਸੇ ਨੂੰ ਜਾਣਾ ਚਾਹੁੰਦੀ ਸੀ। ਉਹ ਮੈਡਮ ਨੇ ਉੱਥੇ ਆਪਣੇ ਕੁਲਵਿੰਦਰ ਕੌਰ ਉਹਨੂੰ ਰੋਕਿਆ, ਰੋਕ ਕੇ ਕਿਹਾ, ਜਦੋਂ ਉਹਨੇ ਰੋਕਿਆ ਉਹਨੇ ਉਹਦਾ ਨਾਂ ਪੁੱਛਿਆ ਕਿ ਕੌਰ। ਜਦੋਂ ਉਹਨੇ ਕੌਰ ਪੁੱਛਿਆ ਉਦੋਂ ਨਾਲ ਹੀ ਕਹਿ ਦਿੱਤਾ ਖਾਲਿਸਤਾਨੀ ਤੂੰ ਤੇ ਰੋਕੇਂਗੀ। ਇੱਥੋਂ ਹੀ ਫਿਰ ਵੱਧਦੀ ਵੱਧਦੀ, ਜਦੋਂ ਤੁਹਾਨੂੰ ਮੈਂ ਦੱਸਿਆ ਕਿ ਜ਼ਮੀਰਾਂ ਜਾਗਦੀਆਂ ਹੋਣ ਤੇ ਨਹੀਂ ਰਹਿ ਸਕਦਾ ਇਨਸਾਨ, ਉਹਦਾ ਫਿਰ ਜਵਾਬ ਉਹਨੇ ਫਿਰ ਆਪਣੇ ਜਿਹੜੀ ਭਾਸ਼ਾ 'ਚ ਦੇਣਾ ਚਾਹੁੰਦੀ ਸੀ ਉਹ ਉਹਨੇ ਆਪਣੀ ਭਾਸ਼ਾ 'ਚ ਦੇ ਦਿੱਤਾ, ਨਾਲੇ ਆਪਣੀ ਪੜਾਸ ਕਰ।
ਹੋਰ ਵੀ ਕਿਸਾਨ ਆ, ਗੱਲਬਾਤ ਕਰ ਰਹੇ ਨੇ। ਅੱਜ ਤੱਕ ਕਿਸਾਨ ਵੀ ਨਾਲ ਖਲੋਗੇ ਜਾਂ ਹੋਰ ਲੋਕ ਵੀ ਨਾਲ ਖਲੋਗੇ, ਪਰ ਜ਼ਿੰਦਗੀ ਬੜੀ ਵੱਡੀ ਹੈ। ਕੁਲਵਿੰਦਰ ਕੌਰ ਉਹਨਾਂ ਨੂੰ ਨੌਕਰੀ ਤੋਂ ਵੀ ਸਸਪੈਂਡ ਕਰ ਦਿੱਤਾ ਗਿਆ, ਅੱਗੇ ਕੀ ਦੇਖਦੇ ਹੋ?
ਨਹੀਂ, ਅੱਜ ਤੱਕ ਨਹੀਂ, ਹੁਣ ਤੇ ਪੱਕੇ ਹੀ ਅਸੀਂ ਨਾਲ ਖਲੋ ਗਏ ਆ। ਹੁਣ ਤੇ ਉਹ ਸਾਡੀ ਭੈਣ ਆ। ਮੈਂ ਤੁਹਾਨੂੰ ਕਹਿ ਰਿਹਾ ਕਿ ਜਦੋਂ ਉਹ ਆਉਂਦੀ ਆ, ਜੇ ਉਹ ਸਹੀ ਸਮਝੇਗੀ ਤੇ ਇਸ ਗੁੱਟ ਤੇ ਰੱਖੜੀ ਬੰਨੇਗੀ। ਉਹਦੇ ਨਾਲ ਹੁਣ ਪੱਕਾ ਰਿਸ਼ਤਾ ਹੋ ਗਿਆ ਵਾ ਸਾਡਾ ਯੂਨੀਅਨ ਦਾ, ਜੋ ਕੁਝ ਵੀ ਹੈ ਸਾਡਾ ਹੁਣ ਉਹਦਾ ਵਾ। ਉਹਨੂੰ ਅੱਜ ਅੱਜ ਤੋਂ ਬਾਅਦ ਜ਼ਿੰਦਗੀ 'ਚ ਤਕਲੀਫ ਨਹੀਂ ਆਏਗੀ। ਜੇ ਪਹਿਲਾਂ ਸ਼ਾਇਦ ਆਈਆਂ ਹੋਣਗੀਆਂ, ਅੱਜ ਤੋਂ ਬਾਅਦ ਨਹੀਂ ਆਉਣ ਦਿਆਂਗੇ। ਜਿਹੜੀ ਵੀ ਉਹਨੂੰ ਕੋਈ ਤਕਲੀਫ ਆਏਗੀ, ਪਹਿਲਾਂ ਅਸੀਂ ਝੱਲਾਂਗੇ, ਬਾਅਦ ਵਿੱਚ ਉਹਦੇ ਤੱਕ ਪਹੁੰਚੇਗੀ ਜਾਂ ਉਹਦੇ ਬੱਚਿਆਂ ਤੱਕ ਪਹੁੰਚੇਗੀ ਜਾਂ ਉਹਦੇ ਪਰਿਵਾਰ ਤੱਕ ਪਹੁੰਚੇਗੀ। ਇਹ ਕੋਈ ਛੋਟੀ ਗੱਲ ਨਹੀਂ ਜਿਹੜੀ ਉਹਨੇ ਕੀਤੀ ਆ, ਬਹੁਤ ਵੱਡੀ ਗੱਲ ਕਿਸਾਨਾਂ ਮਜ਼ਦੂਰਾਂ ਲਈ, ਉਹਨਾਂ ਦੇ ਹੱਕਾਂ ਲਈ ਉਹਨੇ ਗੱਲ ਕੀਤੀ ਆ ਜਿਨ੍ਹਾਂ ਦੇ ਹੱਕਾਂ ਦੀ ਕਿਸੇ ਨੂੰ ਪਰਵਾਹ ਹੀ ਨਹੀਂ। ਗਰੀਬ ਲੋਕਾਂ ਦੀ ਕੌਣ ਪਰਵਾਹ ਕਰਦਾ ਹੈ? ਪਰ ਉਹਨੇ ਉਹਨਾਂ ਦੀ ਪਰਵਾਹ ਕੀਤੀ, ਉਹਨਾਂ ਦੇ ਉਹਨਾਂ ਦੀ ਪਰਵਾਹ ਕਰਦਿਆਂ ਉਹਨੇ ਆਪਣੀ ਨੌਕਰੀ ਦੀ ਪਰਵਾਹ ਨਹੀਂ ਕੀਤੀ।
ਜਿਸ ਤਰੀਕੇ ਨਾਲ ਜਦੋਂ ਇੱਕ ਏਅਰਪੋਰਟ ਦੇ ਅੰਦਰ ਜੋ ਵੀ ਹੋਇਆ, ਉਸ ਤੋਂ ਬਾਅਦ ਜਦੋਂ ਕੁਲਵਿੰਦਰ ਕੌਰ ਬਾਹਰ ਆਉਂਦੀ ਆ ਤਾਂ ਬੜੇ ਗੁੱਸੇ 'ਚ ਦਿਖਦੀ ਆ ਔਰ ਉਸਨੇ ਗੱਲ ਵੀ ਕਿਸਾਨੀ ਅੰਦੋਲਨ ਦੀ ਕੀਤੀ ਵੀ ਉਸ ਵੇਲੇ ਉਸ ਦੀ ਮਾਤਾ ਵੀ ਉਸ ਅੰਦੋਲਨ ਦੇ ਵਿੱਚ ਸੀ।
ਬਿਲਕੁਲ, ਗੱਲ ਗੁੱਸਾ ਤੇ ਫਿਰ ਹੁੰਦਾ ਹੀ ਆ। ਦੇਖੋ, ਇਹ ਗੁੱਸਾ ਤੇ ਉਹਦੇ ਅੰਦਰ ਉਦੋਂ ਦਾ ਹੀ ਹੋਏਗਾ ਜਦੋਂ ਦੀ ਗੱਲ ਕੀਤੀ ਆ ਉਹਨੇ, ਪਰ ਅੱਜ ਉਹ ਕੁਦਰਤੀ ਉਹਦੇ ਸਾਹਮਣੇ ਆ ਗਈ ਤੇ ਸਾਹਮਣੇ ਆ ਕੇ ਉਹਨੇ ਫਿਰ ਅ, ਗਲਤ ਗੱਲਾਂ ਕੀਤੀਆਂ, ਜਾਂ ਤੇ ਉਹ ਗਲਤ ਗੱਲਾਂ ਨਾ ਕਰਦੀ, ਸਹੀ ਤਰ੍ਹਾਂ ਨਿਕਲ ਜਾਂਦੀ, ਪਰ ਫਿਰ ਵੀ ਉਹਨੇ ਬਹੁਤ ਕੰਟਰੋਲ ਰੱਖਿਆ। ਉਹਨੇ ਕੋਈ ਉਹਨੂੰ ਨੁਕਸਾਨ ਨਹੀਂ ਪਹੁੰਚਾਇਆ। ਉਹਨੇ ਸਿਰਫ ਉਹਨੂੰ ਇਹੀ ਦੱਸਿਆ ਵੀ ਜਿਹੜੀ ਤੂੰ ਗੱਲ ਕਰਦੀ ਪਈ ਆ, ਉਹ ਗੱਲ ਤੇਰੀ ਗਲਤ ਆ।
ਪਰ ਇਹ ਇੱਕ ਦੋ ਬਿਆਨ ਵੀ ਟੀਵੀ ਤੇ ਚੱਲੇ ਕਿਸੇ ਦੇ ਕਿ ਸਸਪੈਂਡ ਨਹੀਂ, ਰਿਮਾਂਡ ਤੇ ਲੈਣਾ ਚਾਹੀਦਾ ਕੁਲਵਿੰਦਰ ਕੌਰ ਨੂੰ, ਕਿਉਂਕਿ ਕਿਤੇ ਨਾ ਕਿਤੇ ਕੁਲਵਿੰਦਰ ਕੌਰ ਨੂੰ ਫੰਡਿੰਗ ਹੋਈ ਲੱਗਦੀ ਹੈ।
ਨਾ, ਕਿੱਥੋਂ ਫੰਡਿੰਗ ਹੋਈ ਆ? ਉਹ ਉਹ ਹੁਣ ਹੁਣ ਦੇਖੋ, ਹੁਣ ਲੋਕ ਖੁਸ਼ ਹੋ ਕੇ ਕਹਿ ਰਹੇ ਨੇ, ਪਹਿਲਾਂ ਉਹਨੂੰ ਕਿੱਥੋਂ ਫੰਡਿੰਗ ਹੋਈ ਆ? ਇਹ ਤੇ ਕਰ ਲੈਣ ਇਨਕੁਆਇਰੀ, ਇਨਕੁਆਇਰੀ ਕਰਨ 'ਚ ਕੋਈ ਹਰਜ ਨਹੀਂ, ਪਰ ਫੰਡਿੰਗ ਉਹਨੂੰ ਕਿੱਥੋਂ ਹੋਣੀ ਆ? ਫੰਡਿੰਗ ਮੇਰੇ ਹਿਸਾਬ ਨਾਲ ਸਾਨੂੰ ਤੇ ਫੰਡਿੰਗ ਜਿਹੜੀ ਆ ਨਾ, ਇਹ ਇਹ ਜਿਹੜੇ ਸਵਾ ਸੌ ਕਰੋੜ ਹਿੰਦੁਸਤਾਨੀ ਆ ਨਾ, ਉਹਨਾਂ ਕੋਲ ਸਾਨੂੰ ਫੰਡਿੰਗ ਜ਼ਰੂਰ ਆ ਸਕਦੀ ਆ, ਜਾਂ ਜਿਹੜੇ ਹਿੰਦੁਸਤਾਨੀ ਬਾਹਰਲੇ ਦੇਸ਼ਾਂ 'ਚ ਰਹਿੰਦੇ ਆ। ਹੁਣ ਤੇ ਆਮ ਲੋਕ ਸਾਨੂੰ ਫੰਡਿੰਗ ਕਰ ਸਕਦੇ ਆ, ਪਰ ਕੋਈ ਗਲਤ ਅਨਸਰ ਜਿਹੜਾ ਵਾ ਉਹਦੀ ਫੰਡਿੰਗ, ਉਹ ਤੇ ਮਤਲਬ ਹੀ ਨਹੀਂ ਆ ਉਹਦੀ ਫੰਡਿੰਗ ਹੋਵੇ ਸਾਨੂੰ।
ਕਿਸਾਨ ਜਥੇਬੰਦੀਆਂ ਨੇ ਕੁਲਵਿੰਦਰ ਕੌਰ ਨੂੰ ਸਲੂਟ ਕੀਤਾ ਹੈ, ਜਿਸ ਤਰ੍ਹਾਂ ਇੱਕ ਫੌਜੀ ਨੂੰ ਸਲੂਟ ਕੀਤਾ ਜਾਂਦਾ ਹੈ। ਪੰਜਾਬ ਦੀ ਸ਼ੇਰਨੀ ਦਾ ਖਿਤਾਬ ਦਿੱਤਾ ਗਿਆ ਹੈ। ਨਾਲ ਹੀ ਕਿਸਾਨ ਆਖਦੇ ਆ ਕਿ ਪਹਿਲਾਂ ਭਾਵੇਂ ਕੁਲਵਿੰਦਰ ਕੌਰ ਦੀ ਜ਼ਿੰਦਗੀ ਦੇ ਵਿੱਚ ਕੋਈ ਜ਼ਰੂਰ ਦੁੱਖ ਤਕਲੀਫ ਆਈ ਹੋਵੇ, ਪਰ ਕੱਲ੍ਹ ਤੋਂ ਬਾਅਦ ਹੁਣ ਉਸ ਨੂੰ ਕੋਈ ਦੁੱਖ ਤਕਲੀਫ ਨਹੀਂ ਆਉਣ ਦਿੱਤੀ ਜਾਏਗੀ। ਪੂਰਾ ਭਾਰਤ ਉਸ ਦੇ ਨਾਲ ਖੜਾ ਹੈ। ਕੈਮਰਾਮੈਨ ਬੰਟੀ ਦੇ ਨਾਲ seven seas tv Australia.